ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਜੀ ਲੱਗੇ ਲੈ ਕੇ ਆਏ ਹਾਂ ਜਿਵੇਂ ਅੱਜ ਇੱਕ ਨਿਊ ਵੀਡੀਓ ਤੁਹਾਡੇ ਨਾਲ, ਕੁਝ ਗੱਲਾਂ ਨੇ ਜ਼ਿੰਦਗੀ ਦੀਆਂ ਜੋ ਆਪਾਂ ਸ਼ੇਅਰ ਕਰਦੇ ਹਾਂ ਜੀ। ਇਹ ਟੌਪਿਕ ਹੈਗਾ ਜੀ ਵੀ ਤੁਸੀਂ ਆਪਣੀ ਦੁਨੀਆ ਦੇ ਵਿੱਚ ਕਦਰ ਕਿਵੇਂ ਕਰਾਉਣੀ ਹੈ, ਹੈ ਨਾ। ਇਹ ਦੁਨੀਆ ਤੁਹਾਡੀ ਕਿਸ, ਜੇ ਤੁਹਾਡੇ ਵਿੱਚ ਕੀ ਤੁਸੀਂ ਆਪਦੇ ਵਿੱਚ ਤਬਦੀਲੀਆਂ ਕਰਨੀਆਂ ਨੇ ਵੀ ਜਿਨ੍ਹਾਂ ਤਬਦੀਲੀਆਂ ਦੇ ਕਾਰਨ ਇਹ ਦੁਨੀਆ ਤੁਹਾਡੀ ਕਦਰ ਕਰੇ। ਇਹ ਗੱਲਾਂ ਨੇ ਜੀ, ਉਹਦੇ 'ਤੇ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ। ਪਹਿਲੀ ਗੱਲ ਤਾਂ ਇਹ ਆ ਜੀ, ਆਪਦੇ ਆਪ ਨੂੰ ਕੀਮਤੀ ਬਣਾਓ, ਕਿਉਂਕਿ ਜਿਵੇਂ ਐਗਜ਼ਾਮਪਲ ਤੌਰ 'ਤੇ ਕਹਿੰਦੇ ਹੁੰਦੇ ਨੇ ਵੀ ਕੀਮਤੀ ਸਮਾਨ ਕੋਈ ਖਰੀਦ ਸਕੇ ਜਾਂ ਨਹੀਂ ਖਰੀਦ ਸਕੇ, ਪਰ ਉਹਦੀ ਚਾਹਤ ਹਰ ਇੱਕ ਨੂੰ ਹੁੰਦੀ ਹੈ ਜੀ, ਹੈ ਨਾ। ਵੀ ਹਮੇਸ਼ਾ ਹੀ ਆਪਦੀ ਵੈਲਿਊ ਵੱਧ ਰੱਖੋ। ਉਹ ਕਿਵੇਂ ਤੁਸੀਂ ਰੱਖ ਸਕਦੇ ਹੋ, ਉਹ ਕੁਛ ਗੱਲਾਂ ਨੇ ਜਿਨ੍ਹਾਂ ਦੇ ਨਾਲ ਤੁਹਾਡੀ ਕੀਮਤ, ਤੁਹਾਡੀ ਵੈਲਿਊ ਵੱਧ ਸਕਦੀ ਆ, ਹੈ ਨਾ। ਪਹਿਲਾਂ ਤਾਂ ਗੱਲ ਇਹ ਆ ਜੀ ਵੀ ਤੁਸੀਂ ਹਰ ਕੰਮ ਨੂੰ ਹਾਂ ਨਾ ਕਰੋ ਅਤੇ ਜਿਹੜੇ ਕੰਮ ਨੂੰ ਤੁਸੀਂ ਹਾਂ ਕਰਦੇ ਹੋ, ਹੈ ਨਾ, ਅਤੇ ਉਹ ਕੰਮ ਨੂੰ ਪੂਰਾ ਕਰੋ, ਹੈ ਨਾ। ਕੁਛ ਲੋਕਾਂ ਦੀ ਆਦਤ ਹੁੰਦੀ ਆ ਵੀ ਕੋਈ ਵੀ ਕੰਮ ਦੀ ਗੱਲ ਚੱਲੀ, ਹਾਂਜੀ ਵੀ ਮੈਂ ਇਹ ਕਰ ਲੂੰ, ਮੈਂ ਇਹ ਕਰ ਲੂੰ, ਹੈ ਨਾ। ਉਹ ਕੰਮ ਪੂਰਾ ਹੋਵੇ ਜਾਂ ਨਾ ਹੋਵੇ, ਹੈ ਨਾ, ਅਤੇ ਉਹ ਚੀਜ਼ ਬਾਰੇ ਕੁਛ ਲੋਕਾਂ ਨੂੰ ਨਹੀਂ ਹੁੰਦਾ ਹੈਗਾ, ਹੈ ਨਾ, ਵੀ ਉਹ ਚੀਜ਼ਾਂ ਤੁਹਾਡੀ ਕਦਰ ਘਟਾਉਂਦੀਆਂ ਨੇ, ਕਿਉਂਕਿ ਆਪਦੇ ਹੱਥ ਵਿੱਚ ਉਹ ਕੰਮ ਫੜੋ ਜਿਹੜਾ ਤੁਸੀਂ ਪੂਰਾ ਕਰ ਸਕਦੇ ਹੋ। ਅਤੇ ਬਾਕੀ ਗੱਲ ਇਹ ਆ ਜੀ ਵੀ ਬਾਕੀ ਜੀ ਗੱਲ ਇਹ ਆ ਵੀ ਹਮੇਸ਼ਾ ਮੁਸਕ ਜਿਹਨੂੰ ਵੀ ਤੁਸੀਂ ਮਿਲਦੇ ਹੋ, ਹੈ ਨਾ, ਤੁਸੀਂ ਹਮੇਸ਼ਾ ਮੁਸਕਰਾ ਕੇ ਮਿਲੋ। ਕਹਿੰਦੇ ਹੁੰਦੇ ਨੇ ਵੀ ਹੱਸਦਿਆਂ ਦੇ ਨਾਲ ਹੱਸਦੀ ਜ਼ਰੂਰ ਆ ਦੁਨੀਆ, ਪਰ ਰੋਂਦਿਆਂ ਦੇ ਨਾਲ ਰੋਂਦਾ ਕੋਈ ਨਹੀਂ ਹੈਗਾ, ਹੈ ਨਾ। ਵੀ ਤੁਸੀਂ ਉਹ ਕੰਮ ਆ, ਹੈ ਨਾ, ਵੀ ਜਦੋਂ ਤੁਸੀਂ ਕਿਸੇ ਨੂੰ ਮਿਲਣਾ ਤਾਂ ਤੁਸੀਂ ਮੁਸਕਰਾ ਕੇ ਮਿਲੋ, ਕਿਉਂਕਿ ਘਰਾਂ ਦੇ ਵਿੱਚ ਹ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਪ੍ਰੋਬਲਮਸ ਚੱਲਦੀਆਂ ਰਹਿੰਦੀਆਂ ਨੇ, ਹੈ ਨਾ। ਅਤੇ ਜੇ ਆਪਾਂ ਸੋਚੀਏ ਵੀ ਸਾਰੀ ਦੁਨੀਆ ਨੂੰ, ਮਤਲਬ ਚ ਚਾਹੇ ਤੁਸੀਂ ਸਾਰੀ ਦੁਨੀਆ ਦੇ ਵਿੱਚ ਕਿਸੇ ਨੂੰ ਪੁੱਛ ਲਓ, ਹੈ ਨਾ, ਤੁਹਾਡੀ ਤੁਹਾਨੂੰ ਆਪਦੀ ਨਜ਼ਰ ਦੇ ਵਿੱਚ ਇਹ ਲੱਗਦਾ ਹੋਊਗਾ ਵੀ ਹਾਂ ਉਹ ਬੰਦਾ ਤਾਂ ਜੀ ਬਹੁਤ ਖੁਸ਼ ਆ ਆਪਦੀ ਜ਼ਿੰਦਗੀ ਦੇ ਵਿੱਚ, ਉਹਨਾਂ ਕੋਲ ਆ ਜੀ, ਉਹਨਾਂ ਕੋਲ ਆਹ ਏ। ਪਰ ਜੇ ਤੁਸੀਂ ਉਹਨਾਂ ਨੂੰ ਮਿਲੋ, ਤੁਸੀਂ ਮਤਲਬ ਚੰਗੀ ਤਰ੍ਹਾਂ ਤੋਂ ਉਹਨਾਂ ਨਾਲ ਜਾਣ ਪਛਾਣ ਕਰਕੇ ਉਹਨਾਂ ਨੂੰ ਪੁੱਛੋ, ਹੈ ਨਾ, ਵੀ ਕੀ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਹੋ, ਤੁਸੀਂ ਆਪਦੀ ਜ਼ਿੰਦਗੀ ਵਧੀਆ ਇੰਜੋਏ ਕਰਦੇ ਹੋ, ਹੈ ਨਾ। ਕੋਈ ਨਾ ਕੋਈ ਦੁੱਖ ਤਕਲੀਫ ਉਹਨਾਂ ਨੇ, ਹਰ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੱਢ ਹੀ ਕੱਢ ਦੇਣੀ ਆ, ਹੈ ਨਾ। ਵੀ ਹਾਂ, ਤਾਂ ਕਰਕੇ ਆ ਵੀ ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚੱਲਦਾ ਇਹ ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ ਹੈਗਾ। ਪਰ ਹਾਂ ਇਹ ਜ਼ਰੂਰ ਹੁੰਦਾ, ਜਦੋਂ ਆਪਾਂ ਕਿਸੇ ਨੂੰ ਮੁਸਕਰਾ ਕੇ ਮਿਲਦੇ ਹਾਂ, ਹੱਸਦੇ ਚਿਹਰਿਆਂ ਨਾਲ ਮਿਲਦੇ ਹਾਂ ਨਾ, ਤਾਂ ਦੁਨੀਆ ਯਾਦ ਕਰਦੀ ਹੁੰਦੀ ਆ ਉਹ ਚੀਜ਼ਾਂ ਨੂੰ ਵੀ ਹਾਂ ਜਦੋਂ ਆਪਾਂ ਉਸ ਇਨਸਾਨ ਨੂੰ ਮਿਲਿਆ, ਹੈ ਨਾ, ਵੀ ਯਾਰ ਉਹਦਾ ਮਿਲਣਾ ਬਹੁਤ ਵਧੀਆ ਹੁੰਦਾ ਏ, ਹੈ ਨਾ, ਵੀ ਉਹ ਹਮੇਸ਼ਾ ਮੁਸਕਰਾ ਕੇ ਮਿਲਦਾ ਏ। ਅਤੇ ਹੈ ਨਾ ਵੀ ਇਹ ਹੋ ਜਾਂਦਾ ਵੀ ਜਿੱਥੇ ਮਤਲਬ ਆਪਾਂ ਜਾਣਾ ਹੈ ਕਿਸੇ ਨਾਲ, ਆਪਾਂ ਮਤਲਬ ਇਸ ਢੰਗ ਨਾਲ ਆਪਾਂ ਕਿਸੇ ਨਾਲ ਵਰਤੋ, ਕਿਸੇ ਨਾਲ ਮਿਲੋ, ਹੈ ਨਾ, ਵੀ ਜਿੱਥੇ ਆਪਾਂ ਜਾਣਾ ਹੈ ਅਤੇ ਉੱਥੇ ਆਪਣੀ ਉਡੀਕ ਕਰਨ, ਲੋਕ, ਅਤੇ ਜਿੱਥੇ ਆਪਾਂ ਜਾਂ ਵਾਪਸ ਚਲੇ ਗਏ ਜਿੱਥੇ, ਉੱਥੇ ਵੀ ਤੁਹਾਨੂੰ ਦੁਨੀਆ ਯਾਦ ਕਰੇ, ਹੈ ਨਾ। ਇੰਨੀ ਕੁ ਮਤਲਬ ਆਪਦੇ ਆਪ ਨੂੰ ਬਦਲਣਾ ਚਾਹੀਦਾ ਆਪਣੀ ਜ਼ਿੰਦਗੀ ਦੇ ਵਿੱਚ। ਅਤੇ ਬਾਕੀ ਇਹ ਹੁੰਦਾ ਹੈ ਨਾ ਵੀ ਜੋ ਤੁਸੀਂ ਕਿਸੇ ਨੂੰ ਮਿਲਦੇ ਹੋ, ਕਿਸੇ ਨਾਲ ਗੱਲਾਂ ਬਾਤਾਂ ਕਰਦੇ ਹੋ, ਅਤੇ ਮਤਲਬ ਆਪਦੇ ਸ਼ਬਦਾਂ ਨੂੰ ਉਸ ਹਿਸਾਬ ਨਾਲ ਵਰਤੋ ਅਤੇ ਵੀ ਤੁਹਾਡੇ ਸ਼ਬਦ ਕਿਸੇ ਨੂੰ ਕੋਈ ਦੁੱਖ ਤਕਲੀਫ, ਮਤਲਬ ਕਹਿੰਦੇ ਹੁੰਦੇ ਨੇ ਨਾ ਵੀ ਜਿਵੇਂ ਸਿਆਣੇ ਲੋਕ ਕਹਿੰਦੇ ਹੁੰਦੇ ਸੀ ਨਾ ਵੀ ਤਲਵਾਰਾਂ ਦੇ ਪੱਟ ਮਿਟ ਜਾਂਦੇ ਹੁੰਦੇ ਨੇ, ਪਰ ਆਵਾਜ਼ ਦੇ ਵੀ ਮਤਲਬ ਜੋ ਬੋਲ ਬੋਲਦਾ ਨਾ ਅਗਲਾ, ਉਹਨਾਂ ਦੇ ਪੱਟ ਨਹੀਂ ਮਿਟਦੇ ਹੁੰਦੇ, ਹੈ ਨਾ। ਇਹ ਸਿਆਣੇ ਲੋਕਾਂ ਦੀਆਂ ਕਹਾਵਤਾਂ ਸੀਗੀਆਂ ਵੀ ਮਤਲਬ ਜੋ ਤੁਸੀਂ ਬੋਲ ਕੇ ਕਿਸੇ ਨੂੰ ਕੋਈ ਸੱਟ ਦਿੰਦੇ ਹੋ ਨਾ, ਉਹ ਕਦੇ ਵੀ ਬੰਦਾ ਸਾਰੀ ਉਮਰ ਦੇ ਵਿੱਚ ਨਹੀਂ ਭੁੱਲ ਸਕਦਾ ਹੈਗਾ। ਇਹ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਵੀ ਆਪਣੇ ਜਿਹੜੇ ਤੁਸੀਂ ਸ਼ਬਦ ਨੇ ਉਹ ਮਤਲਬ ਬਹੁਤ ਵਧੀਆ ਤੁਹਾਡੇ ਹੋਣੇ ਚਾਹੀਦੇ ਨੇ ਕਿਸੇ ਨਾਲ ਗੱਲਬਾਤ ਕਰਨ ਲੱਗਿਆਂ। ਇਹ ਚੀਜ਼ ਦਾ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਧਿਆਨ ਦੇਵੋ, ਹੈ ਨਾ। ਅਤੇ ਬਾਕੀ ਜੋ ਤੁਸੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਆਪਦਾ ਕੋਈ ਕੰਮ ਕਰ ਹੱਥ ਦੇ ਵਿੱਚ ਫੜਿਆ ਏ, ਹੈ ਨਾ, ਉਹਦੀ ਪਹਿਲਾਂ ਤਾਂ ਇਹ ਆ ਵੀ ਆਪਦੀ ਤੁਹਾਨੂੰ ਜਾਣਕਾਰੀ, ਤੁਹਾਨੂੰ ਨੌਲੇਜ ਉਸ ਚੀਜ਼ ਦੀ ਹੋਣੀ ਚਾਹੀਦੀ ਆ, ਹੈ ਨਾ। ਫਿਰ ਉਹ ਕੰਮ ਨੂੰ ਫੜੋ ਅਤੇ ਉਹਨੂੰ ਪੜ੍ਹ ਲਿਆ ਅਤੇ ਉਹਨੂੰ ਪੂਰਾ ਜ਼ਰੂਰ ਕਰੋ। ਅਤੇ ਜਿਹੜੀ ਹਰ ਇੱਕ ਕੰਮ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ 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 ਆਪਾਂ ਤੋਂ ਕੰਮ ਨਹੀਂ ਪੂਰਾ ਹੁੰਦਾ, ਉਹ ਚੀਜ਼ ਬਹੁਤ ਕਦਰ ਘਟਾਉਂਦੀ ਆ ਨਾ ਆਪਣੀ। ਅਤੇ ਬਾਕੀ ਇਹ ਆ ਵੀ ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਿਤਾਬਾਂ ਤੋਂ ਮ- ਮਤਲਬ ਨੈੱਟ ਤੋਂ, ਹੈ ਨਾ, ਵੀ ਸੋਸ਼ਲ ਮੀਡੀਆ ਤੋਂ ਤੁਸੀਂ ਹਮੇਸ਼ਾ ਆਪਦੀ ਇਹ ਨਾ ਸੋਚ ਕੇ ਟਿਕੋ ਵੀ ਹਾਂਜੀ ਤੁਹਾਨੂੰ ਨੌਲੇਜ ਬਹੁਤ ਹੈ ਇਹ ਚੀਜ਼ਾਂ ਦੀ, ਹੈ ਨਾ, ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਸਿੱਖ ਸਿੱਖ ਚੁੱਕੇ ਹੋ, ਕਿਉਂਕਿ ਨੌਲੇਜ ਹਮੇਸ਼ਾ ਸਾਰੀ ਉਮਰ ਇਕੱਠੀ ਕਰਦੇ ਰਹੋ। ਕਿਉਂਕਿ ਜਿੱਥੇ ਵੀ ਆਪਾਂ ਬੈਠਦੇ ਹਾਂ ਹਮੇਸ਼ਾ ਇਹ ਦੇਖਿਆ ਕਰੋ ਵੀ ਹਾਂ ਚਾਹੇ ਆਪਣੇ ਵਿੱਚ ਕਿੰਨੇ ਹੀ ਗੁਣ ਨੇ, ਹੈ ਨਾ, ਕਿ ਪਰ ਹਰ ਇਨਸਾਨ ਦੇ ਵਿੱਚ ਪਰਮਾਤਮਾ ਨੇ ਕੋਈ ਨਾ ਕੋਈ ਕਾਬਲੀਅਤ ਜ਼ਰੂਰ ਦਿੱਤੀ ਹੁੰਦੀ ਆ। ਵੀ ਹਮੇਸ਼ਾ ਆਪਦੇ ਕੰਨੀਓ ਇਹ ਕੋਸ਼ਿਸ਼ ਕਰਿਆ ਕਰੋ ਵੀ ਦੂਜਿਆਂ ਤੋਂ ਕੋਈ ਨਾ ਕੋਈ ਤੁਸੀਂ ਗੁਣ ਜ਼ਰੂਰ ਸਿੱਖੋ। ਅਤੇ ਪਰ ਇਹ ਗੱਲਾਂ ਜੀ ਜਾਣੀ ਇਹ ਹੋ ਜਾਂਦਾ ਵੀ ਹਰ ਇੱਕ ਦੀ ਆਪਦੀ ਆਪਦੀ ਸਮਝ ਹੁੰਦੀ ਹੈ, ਪਰ ਮੈਨੂੰ ਇਹ ਆਪਦੀ ਮੈਂ ਆਪਣੀ ਜੋ ਜ਼ਿੰਦਗੀ ਦੇ ਮੈਂ ਤੁਹਾਡੇ ਨਾਲ ਉਹ ਚੀਜ਼ਾਂ ਸ਼ੇਅਰ ਕਰਦੀ ਹਾਂ ਜੋ ਚੀਜ਼ਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਕਰਦੀ ਹਾਂ ਜਾਂ ਹੈ ਨਾ ਵੀ ਮੇਰੀਆਂ ਜ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਆਦਤਾਂ ਅਪਣਾਈਆਂ ਹੋਈਆਂ ਨੇ। ਫਿਰ ਤੁਸੀਂ ਸੋਚ ਕੇ ਦੇਖ ਮਤਲਬ ਸੋਚੋਗੇ ਤੁਸੀਂ ਵੀ ਹਾਂ ਪਹਿਲਾਂ ਮਤਲਬ ਤੁਹਾਡੀ ਵੈਲਿਊ ਕਿੱਥੇ ਸੀ ਅਤੇ ਹੁਣ ਤੁਹਾਡੀ ਵੈਲਿਊ ਕਿੱਥੇ ਪਹੁੰਚ ਚੁੱਕੀ ਉਹ ਚੀਜ਼ਾਂ ਦੇ ਨਾਲ। ਵੀ ਇਹ ਚੀਜ਼ਾਂ ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਲਈ ਬਹੁਤ ਛੋਟੀਆਂ ਹੋ ਸਕਦੀਆਂ ਨੇ, ਪਰ ਉਹ ਚੀਜ਼ਾਂ ਮਤਲਬ ਦੁਨੀਆ ਦੀ ਨਿਗਾਹ ਦੇ ਵਿੱਚ ਕਿੰਨੀਆਂ ਕੁ ਜ਼ਿਆਦਾ ਨੇ, ਹੈ ਨਾ, ਉਹ ਚੀਜ਼ਾਂ ਦਾ ਤੁਹਾਨੂੰ ਫਿਰ ਬਾਅਦ ਵਿੱਚ ਪਤਾ ਲੱਗਦਾ ਹੈ, ਹੈ ਨਾ। ਇਸ ਕਰਕੇ ਇੱਕ ਮਿੰਟ ਜੀ।
ਉਹਨਾਂ ਜੀ ਬਾਹਰੋਂ ਆਵਾਜ਼ ਆਉਂਦੀ ਸੀਗੀ, ਤਾਂ ਕਰਕੇ ਫਿਰ ਮੈਂ ਗੇਟ ਬੰਦ ਕਰਨ ਲੱਗ ਗਈ ਸੀ, ਤਾਂ ਕਰਕੇ। ਅਤੇ ਜੀ ਉਹ ਗੱਲ ਨੂੰ ਆਪਾਂ ਅੱਗੇ ਤੋਰਦੇ ਹਾਂ ਵੀ ਬਾਕੀ ਇਹ ਆ ਜੀ, ਆਪਦੇ ਟਾਈਮ ਦੀ ਕਦਰ ਕਰੋ, ਟਾਈਮ ਦੀ ਰਿਸਪੈਕਟ ਕਰੋ, ਹੈ ਨਾ, ਕਿਉਂਕਿ ਜਿਹੜਾ ਲੋਕ ਟਾਈਮ ਦੀ ਕਦਰ ਨਹੀਂ ਕਰਦੇ, ਜਿਵੇਂ ਹੁਣ ਤੁਸੀਂ ਇਹ ਦੇਖ ਲਓ, ਹੈ ਨਾ, ਵੀ ਆਪਣੇ ਕੰਮ ਕਾਰ ਹੁੰਦੇ ਨੇ, ਹੈ ਨਾ ਜੀ, ਅਗਰ ਉਹਨਾਂ ਨੂੰ ਆਪਾਂ ਵਧੀਆ ਐਨ ਸੈੱਟ ਟਾਈਮ ਟੇਬਲ ਦੇ ਅਕੋਰਡਿੰਗ ਸੈੱਟ ਕੀਤਾ ਹੋਇਆ, ਹੈ ਨਾ, ਤਾਂ ਕੁਛ ਲੋਕ ਹੁੰਦੇ ਨੇ ਵੀ ਉਹਨਾਂ ਨੂੰ ਦੋ ਘੰਟੇ ਦੇ ਵਿੱਚ ਮੁਕਾ ਕੇ ਫਰੀ ਹੁੰਦੇ ਨੇ ਜੀ, ਹਾਂਜੀ ਅਸੀਂ ਤਾਂ ਫਰੀ ਰਹਿੰਦੇ ਹਾਂ ਸਾਰਾ ਦਿਨ, ਹੈ ਨਾ। ਅਤੇ ਕੁਛ ਲੇਡੀਜ਼ ਨੂੰ, ਚਲੋ ਆਪਾਂ ਆਪਦੀਆਂ ਭੈਣਾਂ ਦੀ ਜਾਂ ਆਪਦੀ ਇਹ ਗੱਲ ਕਰਦੇ ਹਾਂ ਨਾ, ਕੁਛ ਲੋਕਾਂ ਦਾ ਮੰਨਣਾ ਇਹ ਹੋ ਜਾਂਦਾ ਵੀ ਹਾਂ ਦੇਖੀ ਸਾਡੇ ਤਾਂ ਸਾਰਾ ਦਿਨ ਕੰਮ ਨਹੀਂ ਮੁੱਕਦੇ, ਸਾਡੇ ਤਾਂ ਇਹ ਤਕਰੀਬਨ ਕੰਮ ਤਾਂ ਜੀ ਇੱਕੋ ਜਿਹੇ ਹੀ ਹੁੰਦੇ ਨੇ, ਕੋਈ ਖਾਸ ਬਹੁਤਾ ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ, ਹੈ ਨਾ, ਵੀ ਜਿਹੜੇ ਕੰਮ ਕਾਰ ਹੈਗੇ ਨੇ, ਰੋਟੀ ਪਾਣੀ ਬਣਾਉਣਾ ਏ, ਝਾੜੂ ਵੀ ਮਤਲਬ ਸਾਫ਼ ਸਫਾਈ ਦਾ ਏ, ਕੱਪੜੇ ਧੋਣ ਧਵਈਏ ਦਾ ਏ, ਹੈ ਨਾ। ਚਲੋ ਹਾਂ ਕੁਛ ਕੰਮ ਇੱਕ ਦੋ ਕੁ ਇੱਧਰ ਉੱਧਰ ਹੋ ਜਾਂਦੇ ਹੁੰਦੇ ਨੇ, ਤਕਰੀਬਨ ਹਰ ਇੱਕ ਕੰਮਾਂ ਦੇ ਘਰਾਂ ਦੇ ਕੰਮ ਤਾਂ ਸੇਮ ਹੀ ਹੁੰਦੇ ਨੇ, ਹੈ ਨਾ, ਵੀ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੁੰਦਾ। ਹਾਂ ਚਲੋ ਇਹ ਆ ਵੀ ਜਿਵੇਂ ਹੁਣ ਜਿਹੜੇ ਨੌਕਰੀ ਪੇਸ਼ੇ ਨੇ, ਚਲੋ ਉਹਨਾਂ ਦਾ ਥੋੜ੍ਹਾ ਜਿਹਾ ਟਾਈਮ ਟੇਬਲ ਅਲੱਗ ਹੋ ਜਾਂਦਾ ਇਹ ਚੀਜ਼ਾਂ ਦਾ। ਅਤੇ ਪਰ ਇਹ ਹੋ ਜਾਂਦਾ ਵੀ ਆਪਣੇ ਟਾਈਮ ਦੀ ਕਦਰ ਜ਼ਰੂਰ ਕਰੋ, ਟਾਈਮ ਟਾਈਮ ਦੇ ਨਾਲ ਹਾਂ ਆਪਦੇ ਕੰਮਾਂ ਕਾਰਾਂ ਨੂੰ ਪੂਰਾ ਜ਼ਰੂਰ ਕਰੋ। ਫਿਰ ਉਹ ਚੀਜ਼ਾਂ ਦੇ ਵਿੱਚ ਤੁਹਾਡਾ ਮਾਇੰਡ ਵੀ, ਤੁਹਾਡੀ ਬੋਡੀ ਵੀ ਰਿਲੈਕਸ ਰਹਿ ਸਕਦੀ ਆ, ਤੁਸੀਂ ਖੁਸ਼ ਰਹਿ ਸਕਦੇ ਹੋ, ਆਪਦੇ ਪਰਿਵਾਰ ਨੂੰ ਖੁਸ਼ ਰੱਖ ਸਕਦੇ ਹੋ। ਹਾਂ ਅਗਰ ਤੁਸੀਂ ਕੰਮਾਂ ਦੇ ਵਿੱਚ ਸਾਰਾ ਦਿਨ ਬਿਜ਼ੀ ਰਹੋਗੇ, ਤੁਹਾਡੀ ਤੁਸੀਂ ਕੰਮ ਹੀ ਨਹੀਂ ਮੁਕਾਉਂਦੇ ਹੈਗੇ, ਕਦੇ ਬਹਿ ਗਏ, ਕਦੇ ਕਰ ਲਿਆ, ਕਦੇ ਨਾ ਕਰ ਲਿਆ, ਕੁਛ ਕਰ ਲਿਆ, ਕਦੇ ਹੈ ਨਾ, ਇਹ ਚੀਜ਼ਾਂ ਦੇ ਇਹ ਤੁਹਾਡੇ ਮਨ ਨੂੰ ਚਿੜਚਿੜਾਪਨ ਦੇਣਗੇ, ਹੈ ਨਾ। ਨਾ ਤੁਸੀਂ ਖੁਦ ਖੁਸ਼ ਰਹੋ, ਨਾ ਤੁਸੀਂ ਆਪਦੀ ਲਾਈਫ ਨੂੰ ਇੰਜੋਏ ਕਰ ਸਕੋ ਅਤੇ ਨਾ ਹੀ ਤੁਸੀਂ ਆਪਦੇ ਪਰਿਵਾਰ ਨੂੰ ਖੁਸ਼ ਰੱਖ ਸਕਦੇ ਹੋ ਇਹ ਚੀਜ਼ਾਂ ਦਾ, ਹੈ ਨਾ। ਅਤੇ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ ਵੀ ਹੈਗੀਆਂ ਜੀ, ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਪਰ ਜ਼ਿੰਦਗੀ ਦੇ ਵਿੱਚ ਇਹਨਾਂ ਦੇ ਅਸਰ ਬਹੁਤ ਡੂੰਘੇ ਨੇ, ਹੈ ਨਾ। ਅਤੇ ਬਾਕੀ ਇਹ ਆ ਜੀ ਵੀ ਤੁਸੀਂ ਆਪਣਾ ਹਮੇਸ਼ਾ ਹੀ, ਹੈ ਨਾ, ਜਿਹੜੇ ਵੀ ਕੰਮ ਕਾਰ ਕਰਦੇ ਹੋ ਜਾਂ ਜੋ ਵੀ ਕਰਦੇ ਹੋ, ਹੈ ਨਾ, ਆਪਦੀ ਮਿਹਨਤ ਕੰਮ ਕਾਰ ਦੇ ਉੱਪਰ ਆਪਣੀ ਮਿਹਨਤ ਜ਼ਰੂਰ, ਹੈ ਨਾ, ਜੋ ਕਰਦੇ ਹੋ ਤੁਸੀਂ ਮਿਹਨਤ ਦਿਲ ਤੋਂ ਕਰੋ, ਕਿਉਂਕਿ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ ਹੈਗਾ। ਪਰ ਇਹ ਹੋ ਜਾਂਦਾ ਜੀ ਕੁਛ ਲੋਕਾਂ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਹਾਂ ਸਾਨੂੰ ਤਾਂ ਜੀ ਕਾਮਯਾਬੀ ਨਹੀਂ ਮਿਲੀ, ਸਾਨੂੰ ਇੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਐਂ ਹੋ ਗਿਆ ਜੀ, ਹੈ ਨਾ। ਹਰ ਇੱਕ ਦੀ ਆਪਦੀ ਕਿਸਮਤ ਅਲੱਗ, ਆਪਦੀ ਮਿਹਨਤ ਅਲੱਗ ਹੁੰਦੀ ਆ, ਹੈ ਨਾ। ਜਿਹੜੀ ਜਿਸ ਹਿਸਾਬ ਨਾਲ ਅਗਲਾ ਮਿਹਨਤ ਕਰਦਾ ਉਸ ਹਿਸਾਬ ਨਾਲ ਉਹਨੂੰ ਫਲ ਮਿਲੀ ਜਾਣਾ ਹੈ ਨਾ। ਚਲੋ ਇਹ ਹੋ ਜਾਂਦਾ ਵੀ ਆਪਾਂ ਆਪਦੇ ਕੰਨੀਓ ਮਿਹਨਤ ਜਾਰੀ ਰੱਖੋ, ਇੱਕ ਨਾ ਇੱਕ ਦਿਨ ਕਾਮਯਾਬੀ ਜ਼ਰੂਰ ਮਿਲੂਗੀ। ਕਦੇ ਇਹ ਦੁਨੀਆ ਦਾ ਇਤਿਹਾਸ ਫੋਲ ਕੇ ਦੇਖੋ, ਕਦੇ ਵੀ ਤੁਹਾਨੂੰ ਕਿਤੇ ਇਹ ਨਹੀਂ ਲਿਖਿਆ ਮਿਲੂਗਾ ਜੀ ਅਸੀਂ ਮਿਹਨਤ ਕੀਤੀ ਸੀ ਪਰ ਕਾਮਯਾਬੀ ਨਹੀਂ ਮਿਲੀ। ਹਾਂ ਅਗਰ ਤੁਸੀਂ ਬੈਠ ਕੇ, ਹੈ ਨਾ, ਕਹਿੰਦੇ ਹੁੰਦੇ ਨੇ ਵੀ ਬੈਠ ਕੇ ਤੁਸੀਂ ਬੁਣਤਾਂ ਬੁਣੀਆਂ ਨੇ ਪਰ ਕੰਮ ਨਹੀਂ ਕੀਤਾ ਹੈਗਾ, ਹੈ ਨਾ। ਤੁਸੀਂ ਸੋਚਦੇ ਹੀ ਰਹਿ ਗਏ ਵੀ ਅਸੀਂ ਆਹ ਕਰਨਾ ਸੀ, ਅਸੀਂ ਉਹ ਕਰਨਾ ਸੀ, ਹੈ ਨਾ, ਪਰ ਉਹ ਚੀਜ਼ਾਂ ਨੇ ਤੁਹਾਨੂੰ ਉਹ ਵੀ ਇਤਿਹਾਸ ਫੋਲ ਕੇ ਦੇਖ ਲਓ ਵੀ ਕੀ ਕਦੇ ਉਹ ਲੋਕ ਵੀ ਕਾਮਯਾਬ ਹੋਏ ਨੇ ਜਿਨ੍ਹਾਂ ਨੇ ਸਿਰਫ ਬੈਠ ਕੇ ਗੱਲਾਂ ਹੀ ਕਰੀਆਂ ਨੇ ਨਾ ਵੀ ਅਸੀਂ ਆਹ ਕਰਨਾ ਸੀ, ਅਸੀਂ ਆਹ ਕਰ ਸਕੇ ਨਹੀਂ। ਇਹ ਚੀਜ਼ਾਂ ਨੇ ਜੀ, ਜੇ ਮਿਹਨਤ ਕਰਾਂਗੇ ਤਾਂ ਕਾਮਯਾਬ ਜ਼ਰੂਰ ਹੋ ਜਾਵਾਂਗੇ। ਮੈਂ ਆਪਦੀ ਉਹ ਇਹ ਲਾ ਲੈਂਦੀ ਹਾਂ, ਹੈ ਨਾ, ਵੀ ਚਲੋ ਬਹੁਤ ਯੂਟਿਊਬਰ ਇਹ ਹੁੰਦੇ ਨੇ ਬਹੁਤ ਜਲਦੀ ਕਾਮਯਾਬ ਹੋ ਜਾਂਦੇ ਨੇ, ਹੈ ਨਾ, ਬਹੁਤ ਇਹ ਹੋ ਜਾਂਦੇ ਨੇ ਜਿਨ੍ਹਾਂ ਨੂੰ ਟਾਈਮ ਲੱਗਦਾ ਜੀ। ਚਲੋ ਹਾਂ, ਮੈਂ ਇਹ ਸੋਚਦੀ ਵੀ ਜਿੰਨੀ ਕੁ ਮੈਂ ਮਿਹਨਤ ਕਰਦੀ ਹਾਂ ਉਸ ਹਿਸਾਬ ਨਾਲ ਮੈਂ ਵਧੀਆ ਜੀ। ਬਾਕੀ ਤੁਹਾਡਾ thank you so much ਤੁਹਾਨੂੰ, ਹੈ ਨਾ। ਅਤੇ ਕੁਛ ਇਹ ਹੋ ਜਾਂਦਾ ਵੀ ਚਲੋ ਹਰ ਇੱਕ ਘਰਾਂ ਦੀ, ਹਰ ਇੱਕ ਦੀ ਲਾਈਫ ਦੀ ਚਲੋ ਇਹ ਹੋ ਜਾਂਦਾ ਹੈ ਨਾ ਵੀ ਰੈਗੂਲਰ ਕੰਮ ਕਰਨ ਦੇ ਵਿੱਚ ਵੀ ਥੋੜ੍ਹੀ ਬਹੁਤੀ ਇੱਧਰ ਉੱਧਰ ਹੋ ਜਾਂਦਾ ਤਾਂ ਹੈ ਨਾ, ਤਾਂ ਕਰਕੇ। ਪਰ ਹਾਂਜੀ, ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਮੈਂ ਆਪਦੀ ਮਤਲਬ ਜਿਹੜੇ ਹਿਸਾਬ ਨਾਲ ਮੇਰਾ ਚੈਨਲ ਉਸ ਹਿਸਾਬ ਨਾਲ ਮੈਂ ਬਹੁਤ ਖੁਸ਼ ਹਾਂ ਵੀ ਚਲੋ ਹਾਂ, ਜਿੱਥੇ ਤੱਕ ਵੀ ਪਹੁੰਚੇ ਬਹੁਤ ਵਧੀਆ, ਤੁਹਾਡੀ ਸਾਰਿਆਂ ਦੀ ਸਪੋਰਟ ਸਦਕਾ ਹੀ ਹੈ, ਹੈ ਨਾ। ਅਤੇ ਬਾਕੀ ਇਹ ਜੀ, ਕਿਸੇ ਦੀ ਕਦੇ ਆਲੋਚਨਾ ਨਾ ਕਰੋ, ਕਿਸੇ ਦੀ ਨਿੰਦਿਆ ਨਾ ਕਰੋ, ਹੈ ਨਾ। ਹਮੇਸ਼ਾ ਜਦੋਂ ਆਪਾਂ ਕਿਸੇ ਦੀ ਨਿੰਦਿਆ ਕਰਦੇ ਨਾ, ਉਹ ਚੀਜ਼ਾਂ ਉਹਨਾਂ ਤੋਂ ਵੀ ਮਤਲਬ ਦੁਨੀਆ ਦੂਰ ਭੱਜਦੀ ਆ, ਹੈ ਨਾ, ਵੀ ਹਾਂਜੀ ਵੀ ਇਹ ਤਾਂ ਦੂਜਿਆਂ ਦੀ ਬੁਰਾਈਆਂ ਕਰਦੇ ਰਹਿੰਦੇ ਨੇ, ਹੈ ਨਾ, ਦੂਜਿਆਂ ਤੋਂ ਦੂਰ, ਦੂਜਿਆਂ ਨੂੰ ਚੰਗਾ ਮਾੜਾ ਵੀ ਹਮੇਸ਼ਾ ਮਾੜਾ ਹੀ ਕਹਿੰਦੇ ਰਹਿਣਾ, ਹੈ ਨਾ, ਦੂਜਿਆਂ ਦੀਆਂ ਬੁਰਾਈਆਂ ਕਰਨੀ, ਇਹ ਚੀਜ਼ ਬਹੁਤ ਮਾ ਮਾੜੀ ਚੀਜ਼ ਆ, ਹੈ ਨਾ, ਵੀ ਉਹ ਚੀਜ਼ ਵੀ ਤੁਹਾਡੀ ਕਦਰ ਨੂੰ ਘਟਾਉਂਦੀ ਆ ਹਮੇਸ਼ਾ। ਹਾਂਜੀ, ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤਾਂ ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਹਿਣਾ ਚਾਹੀਦਾ ਹੈਗਾ, ਵੀ ਆਪਾਂ ਨੂੰ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਅਤੇ ਬਾਕੀ ਇਹ ਆ ਵੀ ਜਿਹੜੇ ਲੋਕ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਲੋਕ ਵੀ ਹੁੰਦੇ ਨੇ ਜਿਹੜੇ ਆਪਾਂ ਨੂੰ, ਹੈ ਨਾ, ਜਿਨ੍ਹਾਂ ਨੇ ਕਹਿੰਦੇ ਹੁੰਦੇ ਨੇ ਵੀ ਹਮੇਸ਼ਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਨੈਗੇਟਿਵ ਗੱਲਾਂ ਹੀ ਕਰਨੀਆਂ ਨੇ, ਹੈ ਨਾ, ਜਿਨ੍ਹਾਂ ਦੀ ਲਾਈਫ ਦੇ ਵਿੱਚ ਹਮੇਸ਼ਾ ਨੈਗੇਟਿਵਿਟੀ ਹੋ ਰਹਿੰਦੀ ਹੈ ਨਾ। ਜਿਵੇਂ ਕੁਛ ਕੰਮਕਾਰ ਹੋ ਜਾਂਦੇ ਨੇ ਕਈ ਵਾਰੀ, ਕੁਛ ਜ਼ਿੰਦਗੀ ਦੀਆਂ ਉਲਝਣ ਤਾਣੀਆਂ ਦੇ ਵਿੱਚ ਬੰਦਾ ਉਲਝ ਜਾਂਦਾ, ਪਰ ਕੁਛ ਲੋਕ ਇਹ ਹੁੰਦੇ ਨੇ, ਦੇਖੋ ਤੁਸੀਂ, ਹੈ ਨਾ, ਬਹੁਤ ਹਿੰਮਤ ਵਾਲੇ, ਪੋਜ਼ੀਟਿਵਿਟੀ ਵਾਲੇ ਹੁੰਦੇ ਨੇ, ਹੈ ਨਾ। ਉਹ ਲੋਕ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਹਿੰਮਤ ਰੱਖੋ, ਕਾਮਯਾਬ ਹੋਵਾਂਗੇ, ਹਾਂ ਆਪਾਂ ਠੀਕ ਹੋਵਾਂਗੇ। ਜਿਵੇਂ ਹੁਣ ਤੁਸੀਂ ਲਾ ਲਓ, ਹੈ ਨਾ, ਬਹੁਤ ਲੋਕ ਇੱਦਾਂ ਦੇ ਹੁੰਦੇ ਨੇ ਵੀ ਅਤੇ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਲੜ ਕੇ ਵੀ ਸਹੀ ਹੋ ਜਾਂਦੇ ਨੇ ਨਾ। ਕੋਈ ਲੋਕਾਂ ਨੂੰ ਛੋਟੀ ਜਿਹੀ ਵੀ ਬਿਮਾਰੀ ਹਰਾ ਜਾਂਦੀ ਹੁੰਦੀ ਹੈ ਨਾ, ਉੱਦਾਂ ਹੀ ਆ ਵੀ ਨੈਗੇਟਿਵ ਲੋਕਾਂ ਤੋਂ ਦੂਰ ਰਹੋ ਅਤੇ ਉਹ ਚੀਜ਼ਾਂ ਵੀ ਜੇ ਤੁਸੀਂ ਪੋਜ਼ੀਟਿਵ ਰਹੋਗੇ, ਪੋਜ਼ੀਟਿਵ ਲੋਕਾਂ ਦੇ ਵਿੱਚ ਰਹੋਗੇ, ਉਹ ਚੀਜ਼ਾਂ ਵੀ ਤੁਹਾਡੀ ਵੈਲਿਊ ਨੂੰ ਵਧਾਉਣਗੀਆਂ। ਇਹ ਬਸ ਜੀ ਇਹ ਕੁਛ ਗੱਲਾਂ ਸੀਗੀਆਂ ਵੀ ਹਾਂਜੀ ਤੁਸੀਂ ਆਪਣੀ ਕਦਰ ਦੁਨੀਆ ਦੇ ਵਿੱਚ ਕਿਵੇਂ ਲੈ ਕੇ ਆਉਣੀ ਆ, ਹੈ ਨਾ, ਸੋਚ ਸਮਝ ਕੇ ਬੋਲਣਾ ਏ, ਨੈਗੇਟਿਵ ਲੋਕਾਂ ਤੋਂ ਦੂਰ ਰਹਿਣਾ ਏ, ਜੋ ਸਮੇਂ ਦੀ ਕਦਰ ਕਰਨੀ ਆ। ਬਸ ਜੀ ਇਹ ਕੁਛ ਗੱਲਾਂ ਸੀਗੀਆਂ, ਇਹਨਾਂ ਗੱਲਾਂ ਨੂੰ ਅਪਣਾਓ, ਫਿਰ ਦੇਖਿਓ ਆਪਣੀ ਜ਼ਿੰਦਗੀ ਦੇ ਵਿੱਚ ਫਰਕ ਜੀ। Okay, bye, take care.